ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਤਮੰਨਾ ਦੇ ਤੇ ਏਕੇ ਦੇ ਪ੍ਰਿੰਟਡ ਸੂਟ ਲੈ ਕੇ ਆਏ ਜੀ। ਪਿਓਰ ਕਾਟਨ ਦੇ ਸੂਟ ਰਹਿਣਗੇ ਜੀ, ਜਿਹੜੇ ਸੂਟ ਤਮੰਨਾ ਦੇ ਰਹਿਣਗੇ ਤੇ ਏਕੇ ਦੇ। ਰੇਟ ਆਪਾਂ ਇਹਨਾਂ ਦਾ ਸੇਮ ਹੀ ਰੱਖਿਆ। ਬਿਲਕੁਲ ਵਿਦਆਊਟ ਦੁਪੱਟਾ ਸੂਟ ਨੇ ਜੀ, ਪਿਓਰ ਕਾਟਨ ਦੇ, ਗਰੰਟੀ ਵਾਲਾ ਕੱਪੜਾ ਹੈ ਜੀ ਪੂਰਾ। ਸਭ ਤੋਂ ਪਹਿਲਾਂ ਜਿਹੜਾ ਸੂਟ ਹੈ ਜੀ ਆਪਣੇ ਕੋਲੇ, ਵਾਈਨ ਕਲਰ ਦਾ ਸੂਟ ਹੈ ਜੀ। ਫਲੋਰਲ ਪ੍ਰਿੰਟ ਹੈ, ਉੱਪਰ ਤੁਸੀਂ ਪ੍ਰਿੰਟ ਦੇਖ ਸਕਦੇ ਹੋ, ਕਿੱਡਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈ। ਤਮੰਨਾ ਕੰਪਨੀ ਦਾ ਕੱਪੜਾ ਹੈ ਜੀ, ਪਿਓਰ ਕਾਟਨ ਹੈ, ਬਿਲਕੁਲ ਪਿਓਰ ਕਾਟਨ ਹੈ, ਹੰਡਰਡ ਪਰਸੈਂਟ ਕਾਟਨ ਹੈ ਜੀ। ਕਲਰ ਦੀ ਔਰ ਕੱਪੜੇ ਦੀ ਆਪਣੀ ਫੁੱਲ ਗਾਰੰਟੀ ਹੈ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਵਿਦਆਊਟ ਲਾਈਨਿੰਗ ਬੇਸ ਹੈ ਜੀ, ਬਿਨਾਂ ਲਾਈਨਿੰਗ ਤੋਂ ਹੀ ਬਣੇਗਾ ਔਰ ਵਿਦਆਊਟ ਦੁਪੱਟਾ ਸੂਟ ਹੈ ਜੀ ਇਹ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ, ਇੱਕ ਹੈਗਾ ਵਾਈਨ ਜੋ ਕਿ ਮੈਂ ਨੀਚੇ ਖੋਲਿਆ, ਨੈਕਸਟ ਹੈਗਾ ਜੀ ਆਪਣੇ ਕੋਲੇ ਜਿਹਦਾ ਬੇਸ ਹੈਗਾ ਮੋਰ ਪੰਖੀਆ ਗ੍ਰੀਨ। ਦੋ ਕਲਰ ਨੇ ਜੀ ਇਹ, ਪ੍ਰਿੰਟ ਸੇਮ ਹੈ, ਦੋਨੇ ਹੀ ਕਲਰ ਬਹੁਤ ਸੋਹਣੇ ਨੇ ਜੀ। ਦੋਨੇ ਕਲਰ ਪ੍ਰਿੰਟ ਬਹੁਤ ਸੋਹਣੇ ਨੇ, ਦੇਖੋ ਤੁਸੀਂ ਪ੍ਰਿੰਟ ਵੀ ਸੇਮ ਹੈ ਜੀ ਔਰ ਜਿਹੜੇ ਇਹਦੇ ਵਿੱਚ ਕਲਰ ਕੰਬੋ ਪਾਇਆ ਹੋਇਆ ਉਹ ਵੀ ਬਿਲਕੁਲ ਸੇਮ ਹੈ, ਸਿਰਫ ਇਹਦਾ ਜਿਹੜਾ ਬੇਸ ਕਲਰ ਉਹਦਾ ਫਰਕ ਹੈ। ਇੱਕ ਹੈਗਾ ਜੀ ਆਪਣੇ ਕੋਲੇ ਜਿਹੜਾ ਬੇਸ ਕਲਰ ਆਹ ਵਾਲਾ ਹੈਗਾ ਜੀ ਵਾਈਨ, ਇਹ ਹੈਗਾ ਜੀ ਮੋਰ ਪੰਖੀ। ਕਲਰ ਦੋਨੇ ਹੀ ਬਹੁਤ ਸੋਹਣੇ ਨੇ, ਸੇਮ ਆ ਰਹੇ ਨੇ, ਬਹੁਤ ਸੋਹਣੇ ਕਲਰ ਨੇ ਜੀ। ਬਹੁਤ ਸੋਹਣਾ ਸਟੱਫ ਹੈ, ਫੁੱਲ ਗਰੰਟਡ ਸਟੱਫ ਹੈ ਜੀ ਇਹ, ਫਰੈਗਰੈਂਸ ਵਾਲਾ ਸਟੱਫ ਹੈ ਜੀ ਇਹ, ਬਹੁਤ ਸੋਹਣਾ। ਔਰ ਇਹਦਾ ਰੇਟ ਆਪਾਂ ਰੱਖਿਆ ਜੀ ਸੱਤ ਸੌ ਰੁਪਏ ਸੂਟ ਦਾ ਰੇਟ ਰੱਖਿਆ ਜੀ, ਸੱਤ ਸੌ ਰੁਪਏ ਸੂਟ ਦਾ ਰੇਟ ਹੈ ਜੀ। ਤੁਸੀਂ ਜਿੱਥੇ ਮਰਜ਼ੀ ਬੈਠੇ ਘਰ ਮੰਗਵਾ ਸਕਦੇ ਹੋ ਸੱਤ ਸੌ ਰੁਪਏ ਦੇ ਵਿੱਚ ਜੀ। ਸ਼ਿਪਿੰਗ ਇਹਨਾਂ ਦੇ ਉੱਤੇ ਫ੍ਰੀ ਰਹਿਣ ਵਾਲੀ ਹੈ। ਸੱਤ ਸੌ ਰੁਪਏ ਦਾ ਸੂਟ ਹੈ ਜੀ, ਸ਼ਿਪਿੰਗ ਰਹੇਗੀ ਫ੍ਰੀ ਆਲ ਇੰਡੀਆ ਦੇ ਵਿੱਚ, ਜਿੱਥੇ ਮਰਜ਼ੀ ਬੈਠੇ ਮੰਗਵਾਓ। ਅਗਰ ਤੁਸੀਂ ਲੈਸਿਸ ਲੈਣੀ ਇਹਨਾਂ ਨਾਲ, ਸਾਡੇ ਕੋਲੇ ਲੇਸ ਵੀ ਹੈ, ਦੁਪੱਟੇ ਵੀ ਹੈ, ਸਟਿਚਿੰਗ ਵੀ ਹੈ, ਸਭ ਕੁਝ ਹੈ। ਮੇਰੀ ਪੁਰਾਣੀ ਵੀਡੀਓ ਦੇ ਵਿੱਚ ਮੈਂ ਦੁਪੱਟੇ ਵੀ ਪਾਏ ਆ। ਅਗਰ ਤੁਸੀਂ ਇਹਨਾਂ ਨਾਲ ਸੂਟ ਦੇ ਨਾਲ ਦੁਪੱਟਾ ਵੀ ਡਾਈ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਉਹ ਵੀਡੀਓ ਦੇਖ ਕੇ ਦੁਪੱਟੇ ਦਾ ਵੀ ਆਰਡਰ ਦੇ ਸਕਦੇ ਹੋ ਸਾਨੂੰ। ਨੈਕਸਟ ਜਿਹੜਾ ਸੂਟ ਰਹੇਗਾ ਜੀ ਆਪਣੇ ਕੋਲੇ, ਇਹ ਹੈਗਾ ਜੀ ਪਿਓਰ ਕਾਟਨ ਏਕੇ ਦੀ ਪ੍ਰਿੰਸੈਸ ਕਲੈਕਸ਼ਨ ਦੇ ਵਿੱਚੋਂ। ਜਿਹੜਾ ਇਹਦਾ ਬੇਸ ਰਹਿਣ ਵਾਲਾ ਹੈ ਜੀ ਉਹ ਘੁਲਮਾ ਦਾ, ਘੁਲਮੇ ਮਿਲਮੇ ਜਿਹੇ ਰੰਗ ਨੇ ਜੀ। ਇਹਦੇ ਵਿੱਚ ਕਾਫੀ ਕਲਰ ਦਾ ਕੰਬੋ ਬਣਿਆ ਹੋਇਆ ਇਹ। ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ ਕਾਟਨ ਸਟੱਫ ਰਹਿਣ ਵਾਲਾ। ਇਹਦੇ ਵਿੱਚ ਆਪਣੇ ਕੋਲੇ ਸਿੰਗਲ ਹੀ ਕਲਰ ਹੈ ਜੀ ਇਹ। ਨੈਕਸਟ ਜਿਹੜਾ ਸੂਟ ਰਹੇਗਾ ਜੀ ਆਪਣੇ ਕੋਲੇ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਆਫ ਵਾਈਟ ਕਲਰ ਦਾ ਰਹਿਣ ਵਾਲਾ ਹੈ।
ਇਹਦਾ ਪ੍ਰਿੰਟ ਰਹਿਣ ਵਾਲਾ ਹੈ ਜੀ, ਫਲੋਰਲ ਪ੍ਰਿੰਟ ਰਹਿਣਗੇ ਜੀ ਸਾਰੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਇੱਕ ਹੈਗਾ ਜੀ ਬਲੈਕ, ਇੱਕ ਹੈਗਾ ਜੀ ਆਫ ਵਾਈਟ। ਸਕਰੀਨਸ਼ਾਟ ਲੈਂਦੇ ਜਾਓ, ਆਪਣਾ ਆਰਡਰ ਬੁੱਕ ਕਰਦੇ ਜਾਓ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ, ਬਹੁਤ ਸੋਹਣਾ ਜਿਹੜੇ ਕਲਰ ਪ੍ਰਿੰਟ ਨੇ ਇਹਨਾਂ ਦੇ ਕਲਰ ਦੀ ਆਪਣੀ ਗਾਰੰਟੀ ਹੈ ਜੀ, ਕਲਰ ਖਰਾਬ ਨਹੀਂ ਹੋਏਗਾ। ਇਸ ਤੋਂ ਬਾਅਦ ਜੀ ਆਪਣੇ ਕੋਲ ਇੱਕ ਹੈਗਾ ਮਹਿੰਦੀ ਗ੍ਰੀਨ। ਸੂਟ ਦਾ ਪ੍ਰਿੰਟ ਦੇਖੋ ਜੀ, ਕਿੱਡਾ ਸੋਹਣਾ ਪ੍ਰਿੰਟ ਹੈ, ਬੜੇ ਸੋਹਣੇ ਪ੍ਰਿੰਟ ਬਣੇ ਹੋਏ ਨੇ ਸਾਰੇ ਹੀ ਸੂਟਾਂ ਦੇ। ਮਹਿੰਦੀ ਗ੍ਰੀਨ ਕਲਰ ਹੈ ਜੀ, ਰੇਟ ਰਹਿਣ ਵਾਲਾ ਸੱਤ ਸੌ, ਸ਼ਿਪਿੰਗ ਰਹਿਣ ਵਾਲੀ ਹੈ ਫ੍ਰੀ। ਨੈਕਸਟ ਜਿਹੜਾ ਹੈਗਾ ਜੀ ਜਿਓਮੈਟ੍ਰੀਕਲ ਪ੍ਰਿੰਟ ਹੈ, ਇਹਦਾ ਕਲਰ ਹੈਗਾ ਜੀ ਪਰਪਲ। ਪਾਉਸ ਕਰੋ। ਜਿਹੜਾ ਇਹ ਪਰਪਲ ਦਾ ਸ਼ੇਡ ਹੈ ਜੀ, ਇਹ ਜਿਓਮੈਟ੍ਰੀਕਲ ਪ੍ਰਿੰਟ ਦਾ ਜੀ, ਵਿੱਚ ਇਹਦੇ ਕਲਰ ਇਹਦਾ ਸਿੰਗਲ ਹੀ ਹੈ ਜੀ ਪਰਪਲ। ਆਪਣੇ ਕੋਲੇ ਜਿਹੜੇ ਅੱਜ ਮੈਂ ਤੁਹਾਨੂੰ ਸੂਟ ਦਿਖਾਏ ਨੇ ਜੀ, ਸਾਰੇ ਏਕੇ ਔਰ ਤਮੰਨਾ ਦੀ ਕਲੈਕਸ਼ਨ ਦਿਖਾਈ ਹੈ, ਸਾਰੇ ਪਿਓਰ ਕਾਟਨ ਰਹਿਣ ਵਾਲੇ ਨੇ ਜੀ। ਇੱਕ ਪਰਪਲ ਦਿਖਾਇਆ ਜਿਵੇਂ ਤੁਹਾਨੂੰ, ਮਹਿੰਦੀ ਸ਼ੇਡ ਹੈ, ਸਕਰੀਨਸ਼ਾਟ ਲੈ ਲਓ ਜੀ ਅਗਰ ਤੁਹਾਨੂੰ ਇਹ ਸੂਟ ਪਸੰਦ ਨੇ। ਬਲੈਕ ਬਲੈਕ ਤੇ ਆਫ ਵਾਈਟ ਦੋ ਇਹਦੇ ਵਿੱਚ ਸ਼ੇਡ ਨੇ ਜੀ ਸੇਮ ਪ੍ਰਿੰਟ ਦੇ ਵਿੱਚ। ਇਸ ਤੋਂ ਬਾਅਦ ਦੇਖੋ ਜੀ, ਮਿਕਸ ਜਿਹਾ ਕਲਰ ਹੈ ਇਹ, ਬੇਸ ਕਲਰ ਮੋਰ ਪੰਖੀ ਹੈ, ਉੱਪਰ ਲਾਈਟ ਲਾਈਟ ਸ਼ੇਡ ਦੇ ਫਲਾਵਰ ਬਣੇ ਨੇ ਜੀ। ਇਹਦੇ ਨਾਲ ਡਬਲ ਟ੍ਰਿਪਲ ਡਾਈ ਦੁਪੱਟਾ ਬਹੁਤ ਸੋਹਣਾ ਮਤਲਬ ਬਣ ਕੇ ਰੈਡੀ ਹੋਊਗਾ। ਇਸ ਤੋਂ ਬਾਅਦ ਆ ਗਈ ਜੀ ਆਪਣੇ ਕੋਲੇ ਦੋ ਹੀ ਕਲਰ, ਵਾਈਨ ਔਰ ਮੋਰ ਪੰਖੀਆ ਸੇਮ ਪ੍ਰਿੰਟ ਦੇ ਉੱਤੇ। ਇਹ ਸੂਟ ਰਹਿਣਗੇ ਜੀ ਆਪਣੇ ਵਿਦਆਊਟ ਦੁਪੱਟਾ, ਰੇਟ ਰਹਿਣ ਵਾਲਾ ਜੀ ਇਹਨਾਂ ਦਾ ਸੱਤ ਸੌ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ ਔਰ ਸਾਨੂੰ ਸੇਵਾ ਦਾ ਮੌਕਾ ਦਿਓ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।